ਤੁਹਾਡੇ ਸਾਰਿਆਂ ਦਾ ਮੇਰੇ YouTube channel P U P study hub ਤੇ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਕਰਾਂਗੇ B A S M ਛੇਵੇਂ ਦਾ ਪੰਜਾਬੀ ਲਾਜ਼ਮੀ ਦੀ ਵਿਆਕਰਨ। ਅੱਜ ਦਾ ਟੌਪਿਕ ਰਹਿਣ ਵਾਲਾ ਵਾਕ ਅਤੇ ਵਾਕ ਦੀਆਂ ਕਿਸਮਾਂ। ਵਾਕ ਕੀ ਹੁੰਦਾ, ਵਾਕ ਦੀਆਂ ਕਿਸਮਾਂ ਕਿਹੜੀਆਂ-ਕਿਹੜੀਆਂ ਹੁੰਦੀਆਂ, ਬਣਤਰ ਦੇ ਆਧਾਰ ਤੇ, ਕਾਰਜ ਦੇ ਆਧਾਰ ਤੇ। ਠੀਕ ਆ, ਸੌਖੇ ਤਰੀਕੇ ਨਾਲ ਜਿਹੜੇ ਨੋਟਸ ਹਨ ਤਾਂ ਤੁਸੀਂ ਪ੍ਰਪੇਅਰ ਕਰ ਲੈਣਾ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਕਰ ਲਿਓ, ਤੇ ਜਿਨ੍ਹਾਂ ਨੇ ਪਿਛਲੀਆਂ ਵੀਡੀਓਆਂ ਨਹੀਂ ਦੇਖੀਆਂ ਜਾ ਕੇ ਉਹ ਵੀ ਚੈੱਕ ਆਊਟ ਕਰ ਲਿਓ। ਤਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਵਾਕ ਦੀ ਪਰਿਭਾਸ਼ਾ ਤੇ ਕਿਸਮਾਂ ਪਹਿਲਾਂ ਪੜ੍ਹਦੇ ਹਾਂ। ਸ਼ਬਦ ਭਾਸ਼ਾ ਦੀ ਛੋਟੀ ਤੋਂ ਛੋਟੀ ਸੁਤੰਤਰ ਇਕਾਈ ਹੈ। ਸ਼ਬਦਾਂ ਦੇ ਸਮੂਹ ਤੋਂ ਵਾਕੰਸ਼ ਬਣਦੇ ਹਨ। ਵਾਕੰਸ਼ਾਂ ਦੇ ਸਮੂਹ ਤੋਂ ਵਾਕ ਦੀ ਰਚਨਾ ਹੁੰਦੀ ਹੈ। ਕਿ ਜਿਹੜੀ ਸ਼ਬਦ ਹਨ ਉਹ ਭਾਸ਼ਾ ਦੀ ਸਾਰਿਆਂ ਨਾਲੋਂ ਛੋਟੀ ਤੋਂ ਛੋਟੀ ਸੁਤੰਤਰ ਇਕਾਈ ਹੈ। ਸ਼ਬਦਾਂ ਨੂੰ ਮਿਲਾ ਕੇ ਵਾਕੰਸ਼ ਬਣਦੇ ਤੇ ਵਾਕੰਸ਼ਾਂ ਨੂੰ ਮਿਲਾ ਕੇ ਵਾਕ ਬਣਦਾ ਹੈ ਇੱਕ। ਇਸ ਤਰ੍ਹਾਂ ਵਾਕ ਭਾਸ਼ਾ ਦੀ ਵੱਡੀ ਤੋਂ ਵੱਡੀ ਇਕਾਈ ਹੁੰਦੀ ਹੈ। ਵਾਕ ਰਚਨਾ ਲਈ ਯੋਗ ਸ਼ਬਦਾਂ ਦੀ ਚੋਣ ਕਰਨੀ ਪੈਂਦੀ ਹੈ। ਉਹਨਾਂ ਨੂੰ ਇੱਕ ਵਿਸ਼ੇਸ਼ ਵਿਆਕਰਨਿਕ ਤਰਤੀਬ ਵਿੱਚ ਰੱਖਿਆ ਜਾਂਦਾ ਹੈ, ਜਿਸ ਨਾਲ ਇੱਕ ਅਰਥਪੂਰਨ ਵਾਕ ਬਣਦਾ ਹੈ। ਤਾਂ ਵਾਕ ਦੀ ਰਚਨਾ ਕਿਵੇਂ ਹੁੰਦੀ ਆ ਕਿ ਜਦੋਂ ਵਾਕੰਸ਼ਾਂ ਦੇ ਸਮੂਹ ਨੂੰ ਇਕੱਠਾ ਕੀਤਾ ਜਾਂਦਾ ਹੈ ਤਾਂ ਇਸ ਦੀ ਚੋਣ ਕਰਨ ਤੋਂ ਬਾਅਦ ਇੱਕ ਵਿਆਕਰਨਿਕ ਵਿਸ਼ੇਸ਼ ਤਰਤੀਬ ਵਿੱਚ ਇਹਨਾਂ ਨੂੰ ਰੱਖਿਆ ਜਾਂਦਾ ਹੈ, ਤਾਂ ਜਿਹਦਾ ਕੋਈ ਅਰਥ ਬਣਦਾ ਹੋਵੇ ਉਸ ਨੂੰ ਵਾਕ ਕਿਹਾ ਜਾਂਦਾ ਹੈ। ਐਵੇਂ ਨਹੀਂ ਕਿ ਕੋਈ ਵੀ ਸ਼ਬਦ ਉਠਾ ਕੇ ਅੱਗੇ ਰੱਖਤਾ, ਉਸ ਤੋਂ ਬਾਅਦ ਹੋਰ ਸ਼ਬਦ ਰੱਖਤਾ ਕੋਈ ਵੀ, ਤਾਂ ਉਸ ਨੂੰ ਆਪਾਂ ਵਾਕ ਕਹਿ ਦੇਵਾਂਗੇ। ਜਿਹਦਾ ਕੋਈ ਨਾ ਕੋਈ ਅਰਥ ਨਿਕਲਦਾ ਹੋਵੇ, ਪੜ੍ਹਨ ਤੋਂ ਬਾਅਦ ਸਾਨੂੰ ਅਰਥ ਕੋਈ ਪਤਾ ਲੱਗਦਾ ਹੋਵੇ, ਤਾਂ ਉਸ ਨੂੰ ਵਾਕ ਕਿਹਾ ਜਾਂਦਾ ਹੈ। ਅੱਗੇ ਪੜ੍ਹਦੇ ਹਾਂ। ਵਾਕ ਦੇ ਦੋ ਭਾਗ ਹੁੰਦੇ ਹਨ। ਵਾਕ ਦੇ ਵੱਖ-ਵੱਖ ਵਿਦਵਾਨਾਂ ਨੇ ਕਈ ਵਿਦਵਾਨਾਂ ਨੇ ਵਾਕ ਦੇ ਕਈ ਭਾਗਾਂ ਦਾ ਜ਼ਿਕਰ ਕੀਤਾ, ਪਰ ਮੁੱਖ ਤੌਰ ਤੇ ਵਾਕ ਦੇ ਦੋ ਭਾਗ ਦੱਸੇ ਜਾਂਦੇ ਹਨ। ਪਹਿਲਾ ਹੈਗਾ ਉਦੇਸ਼ ਤੇ ਦੂਜਾ ਹੈਗਾ ਵਿਧੇਯ। ਉਦੇਸ਼ ਕਿਹਨੂੰ ਕਹਿੰਦੇ ਆ? ਵਾਕ ਵਿੱਚ ਜਿਸ ਚੀਜ਼ ਬਾਰੇ ਕੋਈ ਗੱਲ ਕਹੀ ਜਾਵੇ ਉਸ ਨੂੰ ਵਾਕ ਦਾ ਉਦੇਸ਼ ਕਿਹਾ ਜਾਂਦਾ ਹੈ। ਮਤਲਬ ਜਿਹੜੀ ਚੀਜ਼ ਬਾਰੇ ਕੋਈ ਗੱਲ ਕਹੀ ਜਾਂਦੀ ਹੈ, ਜਿਹੜੀ ਮੁੱਖ ਹੁੰਦੀ ਹੈ, ਤਾਂ ਉਸ ਨੂੰ ਉਦੇਸ਼ ਕਿਹਾ ਜਾਂਦਾ ਹੈ, ਤੇ ਉਸ ਚੀਜ਼ ਬਾਰੇ ਜੋ ਕੁਝ ਕਿਹਾ ਗਿਆ ਹੈ ਉਸ ਨੂੰ ਵਿਧੇਯ ਕਿਹਾ ਜਾਂਦਾ ਹੈ। ਅੱਗੇ ਇੱਕ ਐਗਜ਼ਾਮਪਲ ਵਜੋਂ ਆਪਾਂ ਸਮਝਦੇ ਹਾਂ, ਜਿਵੇਂ ਸਾਡਾ ਮੁੰਡਾ ਰੋਟੀ ਖਾਂਦਾ ਹੈ, ਤਾਂ ਜਿਹੜਾ ਹੈਗਾ ਗੱਲ ਕਿਹਦੇ ਬਾਰੇ ਕਹੀ ਗਈ ਹੈ? ਸਾਡੇ ਮੁੰਡੇ ਬਾਰੇ। ਸਾਡਾ ਮੁੰਡਾ ਕੀ ਆ? ਉਦੇਸ਼, ਤੇ ਰੋਟੀ ਖਾਂਦਾ ਹੈ, ਤੇ ਬਾਕੀ ਗੱਲ ਜਿਹੜੀ ਰਹਿ ਜਾਂਦੀ ਹੈ ਉਸਨੂੰ ਕੀ ਕਹਿ ਦਿੰਦੇ ਆ? ਵਿਧੇਯ ਕਹਿ ਦਿੰਦੇ ਆ। ਠੀਕ ਆ, ਇਹ ਵਾਕ ਦੇ ਦੋ ਭਾਗ ਆ ਜਾਂਦੇ ਹੈਗੇ ਆ।
ਅੱਗੇ ਦੇਖਦੇ ਹਾਂ ਵਾਕ ਦੇ ਤਿੰਨ ਮੁੱਖ ਕਾਰਜੀ ਤੱਤ ਕਿਹੜੇ ਹੁੰਦੇ। ਵਾਕ ਦੇ ਤੱਤ ਕਿਹਨਾਂ ਕਿਹਨਾਂ ਨੂੰ ਕਿਹਾ ਜਾਂਦਾ? ਵਾਕ ਦੇ ਤਿੰਨ ਤੱਤ ਆ ਜਾਂਦੇ ਆ, ਕਰਤਾ, ਕਰਮ ਤੇ ਕਿਰਿਆ। ਕਰਤਾ ਕੌਣ ਹੁੰਦਾ? ਵਾਕ ਵਿੱਚ ਕੰਮ ਜਾਂ ਕਿਰਿਆ ਕਰਨ ਵਾਲੇ ਨੂੰ ਕੀ ਕਿਹਾ ਜਾਂਦਾ? ਕਰਤਾ ਆਖਿਆ ਜਾਂਦਾ ਹੈ। ਜਿਹੜਾ ਕੰਮ ਜਾਂ ਕੋਈ ਕਿਰਿਆ ਕਰਦਾ ਹੈ ਉਸ ਨੂੰ ਕਰਤਾ ਕਿਹਾ ਜਾਂਦਾ। ਜਿਵੇਂ ਮੁੰਡਾ ਖੇਡਦਾ ਹੈ ਤਾਂ ਮੁੰਡਾ ਕੀ ਆ? ਕੋਈ ਕਰਤਾ ਹੈਗਾ। ਅੱਗੇ ਹੈਗਾ ਕਰਮ। ਕਰਮ ਕਿਸ ਨੂੰ ਕਹਿੰਦਾ? ਜਿਸ ਉੱਪਰ ਕੰਮ ਜਾਂ ਕਿਰਿਆ ਵਾਪਰੇ ਉਸ ਨੂੰ ਕਰਮ ਕਿਹਾ ਜਾਂਦਾ ਹੈ, ਕਿ ਜਿਹੜਾ ਕੰਮ ਹੋਵੇ ਉਸ ਨੂੰ ਕਰਮ ਕਿਹਾ ਜਾਂਦਾ ਹੈ। ਤੇ ਕਿਰਿਆ ਕੀ ਹੁੰਦੀ ਆ? ਕਿਰਿਆ ਤੋਂ ਭਾਵ ਕੋਈ ਕੰਮ ਕਰਨ ਦਾ ਢੰਗ ਪਤਾ ਲੱਗਦਾ ਕਿਵੇਂ ਹੋਇਆ, ਕੰਮ ਕਿਸ ਤਰ੍ਹਾਂ ਹੋਇਆ, ਉਸ ਨੂੰ ਕਿਰਿਆ ਕਿਹਾ ਜਾਂਦਾ ਹੈ। ਠੀਕ ਆ। ਇੱਕ ਪੰਜਾਬੀ ਦੇ ਵਿੱਚ ਜਿਹੜੀ ਵਾਕ ਦੀ ਬਣਤਰ ਕਿਹੜੀ ਹੁੰਦੀ ਆ? ਕਰਤਾ ਪਲੱਸ ਕਰਮ ਪਲੱਸ ਕਿਰਿਆ। ਜਿਵੇਂ ਇੰਗਲਿਸ਼ ਦੇ ਵਿੱਚ subject plus verb plus object ਹੁੰਦਾ ਹੈ, ਉਸੇ ਤਰ੍ਹਾਂ ਪੰਜਾਬੀ ਦੇ ਵਿੱਚ ਕਰਤਾ ਪਲੱਸ ਕਰਮ ਪਲੱਸ ਕਿਰਿਆ ਹੁੰਦਾ ਹੈਗਾ। ਠੀਕ ਆ। ਤੇ ਇਹ ਆ ਜਾਂਦੀ ਆ ਇੱਕ ਪੰਜਾਬੀ ਦੀ ਬਣਤਰ ਵਾਕ ਦੀ। ਤਾਂ ਜਿਵੇਂ ਮੁੰਡਾ ਚਿੱਠੀ ਲਿਖਦਾ ਹੈ, ਤੇ ਮੁੰਡਾ ਕੀ ਆ? ਇਹ ਕੰਮ ਕਰ ਰਿਹਾ, ਇਸ ਨੂੰ ਕਰਤਾ ਕਵਾਂਗੇ। ਕੰਮ ਕਿਹਦੇ ਉੱਤੇ ਵਾਪਰਿਆ? ਚਿੱਠੀ ਉੱਪਰ। ਚਿੱਠੀ ਕੀ ਹੋ ਗਈ? ਕਰਮ। ਤੇ ਲਿਖਦਾ ਹੈ, ਇਹ ਕੀ ਹੋ ਗਈ? ਕਿਰਿਆ। ਅੱਗੇ ਪੜ੍ਹਦੇ ਹਾਂ ਵਾਕਾਂ ਦੀ ਸ਼੍ਰੇਣੀ ਵੰਡ, ਵਾਕ ਦੀਆਂ ਕਿਸਮਾਂ ਕਿਹੜੀਆਂ-ਕਿਹੜੀਆਂ ਹੁੰਦੀਆਂ ਹਨ। ਜੇਕਰ ਗੱਲ ਕਰੀਏ ਵਾਕ ਦੇ ਬਣਤਰ ਦੇ ਆਧਾਰ ਤੇ, ਵਾਕ ਤਿੰਨ ਤਰ੍ਹਾਂ ਦੇ ਹੁੰਦੇ। ਪਹਿਲਾ ਸਧਾਰਨ ਵਾਕ, ਦੂਜਾ ਸੰਯੁਕਤ ਵਾਕ ਤੇ ਤੀਸਰਾ ਮਿਸ਼ਰਤ ਵਾਕ। ਠੀਕ ਆ। ਤੇ ਜੇਕਰ ਕਾਰਜ ਦੇ ਆਧਾਰ ਤੇ ਦੇਖੀਏ ਤਾਂ ਵਾਕ ਹੁੰਦੇ ਆ ਚਾਰ ਤਰ੍ਹਾਂ ਦੇ: ਹਾਂ ਵਾਚਕ, ਨਾ ਵਾਚਕ, ਪ੍ਰਸ਼ਨ ਵਾਚਕ ਜਾਂ ਵਿਸਮੈ ਵਾਚਕ। ਠੀਕ ਆ। ਕਈ ਵਾਰ ਕਾਰਜ ਦੇ ਆਧਾਰ ਤੇ ਕਈ ਥਾਵਾਂ ਤੇ ਤਿੰਨ ਤਰ੍ਹਾਂ ਦੇ ਦਰਸਾਏ ਗਏ ਹੋਣਗੇ। ਠੀਕ ਆ। ਬਿਆਨੀਆ ਵਾਚਕ ਵਾਕ, ਪ੍ਰਸ਼ਨ ਵਾਕ, ਵਿਸਮੈ ਵਾਕ। ਠੀਕ ਆ। ਇਹ ਤਿੰਨ ਤਰ੍ਹਾਂ ਦੇ ਦਰਸਾਏ ਜਾਂਦੇ ਆ, ਪਰ ਮੁੱਖ ਰੂਪ ਵਿੱਚ ਇਹ ਚਾਰ ਤਰ੍ਹਾਂ ਦੇ ਹੁੰਦੇ ਹਨ। ਹੁਣ ਵਨ ਬਾਈ ਵਨ ਕਰਕੇ ਪੜ੍ਹਦੇ ਹਾਂ। ਪਹਿਲਾਂ ਬਣਤਰ ਦੇ ਆਧਾਰ ਤੇ ਦੇਖ ਲੈਂਦੇ ਹਾਂ, ਜਿਵੇਂ ਸਧਾਰਨ, ਸੰਯੁਕਤ ਤੇ ਮਿਸ਼ਰਤ ਕਿਹੜੇ ਕਿਹੜੇ ਹੁੰਦੇ ਹਨ। ਪਹਿਲਾ ਆ ਜਾਂਦਾ ਸਾਡੇ ਕੋਲੇ ਸਧਾਰਨ ਵਾਕ। ਪੰਜਾਬੀ ਭਾਸ਼ਾ ਦਾ ਸਧਾਰਨ ਵਾਕ ਨਾਮ ਵਾਕੰਸ਼ ਤੇ ਕਿਰਿਆ ਵਾਕੰਸ਼ ਰਾਹੀਂ ਹੋਂਦ ਵਿੱਚ ਆਉਂਦਾ ਹੈ। ਕਿ ਇਹ ਸਿੰਪਲ ਹੁੰਦਾ, ਜਿਹਦੇ ਵਿੱਚ ਇੱਕ ਨਾਮ ਹੁੰਦਾ ਤੇ ਇੱਕ ਕਿਰਿਆ ਹੁੰਦੀ ਹੈ, ਜਿਨ੍ਹਾਂ ਨੂੰ ਦੋਨਾਂ ਨੂੰ ਮਿਲਾ ਕੇ ਇੱਕ ਸਿੰਪਲ ਵਾਕ ਬਣ ਜਾਂਦਾ ਹੈ। ਇਹ ਦੋਵੇਂ ਵਾਕ ਦੇ ਲਾਜ਼ਮੀ ਤੱਤ ਹੁੰਦੇ ਹਨ, ਇਹਨਾਂ ਤੋਂ ਬਿਨਾਂ ਵਾਕ ਅਧੂਰਾ ਹੈ। ਇਸ ਤੋਂ ਇਲਾਵਾ ਹੋਰ ਵਾਕੰਸ਼ ਜੁੜ ਕੇ ਸਧਾਰਨ ਵਾਕ ਦਾ ਵਿਸਤਾਰ ਕਰਦੇ ਹਨ, ਕਿ ਕਈ ਹੋਰ ਵਾਕੰਸ਼ ਵੀ ਮਿਲ ਜਾਂਦੇ ਹਨ ਜਿਹਦੇ ਨਾਲ ਵਾਕ ਦਾ ਵਿਸਤਾਰ ਹੁੰਦਾ, ਵੱਡਾ ਵਾਕ ਬਣ ਜਾਂਦਾ ਹੈ। ਇਸ ਵਿੱਚ ਇੱਕ ਹੀ ਕਿਰਿਆ ਜਾਂ ਕਿਰਿਆ ਵਾਕੰਸ਼ ਹੁੰਦਾ ਹੈ, ਜਿਸ ਇਸ ਵਿੱਚ ਇੱਕ ਉਦੇਸ਼ ਤੇ ਇੱਕ ਵਿਧੇय ਹੁੰਦਾ ਹੈ। ਮਤਲਬ ਸਧਾਰਨ ਵਾਕ ਦੇ ਵਿੱਚ ਇੱਕ ਉਦੇਸ਼ ਹੁੰਦਾ ਤੇ ਇੱਕ ਵਿਧੇय ਹੁੰਦਾ ਸਿੰਪਲ ਵਾਕ ਦੇ ਵਿੱਚ। ਉਦਾਹਰਨ ਵਜੋਂ ਦੇਖਦੇ ਹਾਂ ਆਪਾਂ, ਮੁੰਡਾ ਰੋ ਰਿਹਾ ਹੈ।
ਮੁੰਡਾ ਕੀ ਆ? ਇੱਕ ਨਾਮ ਵਾਕੰਸ਼ ਹੈ ਤੇ ਰੋ ਰਿਹਾ ਹੈ, ਇਹ ਕੀ ਹੈ? ਕਿਰਿਆ ਵਾਕੰਸ਼। ਇਹਨਾਂ ਦੋਨਾਂ ਨੂੰ ਮਿਲਾ ਕੇ ਕੀ ਬਣ ਗਿਆ? ਇੱਕ ਸਧਾਰਨ ਵਾਕ ਬਣ ਗਿਆ। ਤਾਂ ਇਹਦੇ ਵਿੱਚ ਕਿਰਿਆ ਕੀ ਹੁੰਦੀ ਹੈ? ਇੱਕ ਹੁੰਦੀ ਹੈਗੀ ਆ। ਜਿਵੇਂ ਬੱਚੇ ਪਤੰਗ ਉਡਾ ਰਹੇ ਹਨ, ਤਾਂ ਬੱਚੇ ਕੀ ਆ? ਨਾਮ ਆ ਗਏ, ਕਰਮ ਆ ਗਏ, ਕਰਤਾ ਆ ਗਏ, ਠੀਕ ਆ। ਤਾਂ ਪਤੰਗ ਕੀ ਆ ਗਿਆ? ਇਹਦੇ ਤੇ ਕੰਮ ਹੋ ਰਿਹਾ, ਇਹ ਕੀ ਆ ਗਿਆ? ਕਰਮ ਹੋ ਗਿਆ। ਤੇ ਉਡਾ ਰਹੇ ਹਨ ਕੀ, ਇਹ ਕੀ ਹੋ ਗਈ? ਕਿਰਿਆ। ਇਹਨਾਂ ਤਿੰਨਾਂ ਨੂੰ ਮਿਲਾ ਕੇ ਕੀ ਹੋ ਗਿਆ? ਇੱਕ ਸਧਾਰਨ ਵਾਕ ਬਣ ਗਿਆ। ਉਪਰੋਕਤ ਵਾਕ ਸਧਾਰਨ ਵਾਕ ਵਜੋਂ ਵਿਚਰ ਰਹੇ ਹਨ। ਪਹਿਲੇ ਵਾਕ ਵਿੱਚ ਸਿਰਫ ਨਾਮ ਵਾਕੰਸ਼ ਤੇ ਕਿਰਿਆ ਵਾਕੰਸ਼ ਹਨ, ਤੇ ਜਦਕਿ ਦੂਜੇ ਵਿੱਚ ਦੋ ਨਾਮ ਵਾਕੰਸ਼ ਆਉਂਦੇ ਹਨ, ਤੇ ਪਹਿਲੇ ਦਾ ਕਰਤਾ, ਦੂਜਾ ਕਰਮ ਦਾ ਕੰਮ ਕਰਦਾ ਹੈਗਾ ਤੇ ਤੀਜੀ ਜਿਹੜੀ ਆ ਉਹ ਕਿਰਿਆ ਆ ਜਾਂਦੀ ਆ, ਉਡਾ ਰਹੇ ਹਨ, ਠੀਕ ਆ। ਤਾਂ ਇਹ ਆ ਗਿਆ ਸਧਾਰਨ ਵਾਕ। ਅੱਗੇ ਪੜ੍ਹਦੇ ਆ ਸੰਯੁਕਤ ਵਾਕ ਕੀ ਹੁੰਦਾ। ਸੰਯੁਕਤ ਵਾਕਾਂ ਦੀ ਬਣਤਰ ਸਾਵੀਂ ਹੁੰਦੀ ਹੈ। ਇੱਥੇ ਸਾਵੀਂ ਦਾ ਭਾਵ ਇੱਕ ਪੱਖੋਂ ਬਰਾਬਰਤਾ ਦਾ ਭਾਵ ਰੱਖਣ ਵਾਲੇ ਵਾਕ ਹੁੰਦੇ ਹਨ। ਇਹਦੇ ਵਿੱਚ ਘੱਟੋ ਘੱਟ ਦੋ ਉਪਵਾਕ ਮਿਲ ਕੇ ਇੱਕ ਵਾਕ ਬਣਦੇ ਹਨ। ਇਹਨਾਂ ਦੀ ਬਣਤਰ ਵਿੱਚ ਦੋ ਜਾਂ ਦੋ ਤੋਂ ਵੱਧ ਸੁਤੰਤਰ ਉਪਵਾਕ ਹੁੰਦੇ ਹਨ। ਵਿਆਕਰਨ ਦੀ ਦ੍ਰਿਸ਼ਟੀ ਤੋਂ ਇਹ ਸੁਤੰਤਰ ਹੋ ਉੱਤੇ ਵਿਚਰਨ ਦੀ ਸਮਰੱਥਾ ਰੱਖਦੇ ਹੁੰਦੇ ਆ ਕਿ ਕੱਲਾ ਕੱਲਾ ਵਾਕ ਪੂਰਾ ਹੁੰਦਾ ਹੈਗਾ। ਜੇਕਰ ਆਪਾਂ ਕਿਸੇ ਪਹਿਲੇ ਵਾਕ ਨੂੰ ਲਈਏ ਤਾਂ ਉਹ ਵੀ ਆਪਾਂ ਨੂੰ ਪੂਰਾ ਜਾਪੇਗਾ, ਉਹਦੇ 'ਚ ਕੋਈ ਵੀ ਕੁਐਸਚਨ ਨਹੀਂ ਪੁੱਛਿਆ ਜਾਊਗਾ, ਠੀਕ ਆ। ਤੇ ਜੇ ਦੂਜਾ ਵਾਕ ਲਈਏ ਉਹ ਵੀ ਇੱਕ ਪੂਰਾ ਵਾਕ ਹੀ ਹੋਵੇਗਾ। ਸੰਯੁਕਤ ਵਾਕਾਂ ਵਿਚਲੇ ਦੋ ਜਾਂ ਦੋ ਤੋਂ ਵੱਧ ਸੁਤੰਤਰ ਵਾਕ ਜਾਂ ਸਧਾਰਨ ਜਾਂ ਉਪਵਾਕਾਂ ਨੂੰ ਕੌਮੇ ਲਾ ਕੇ ਜਾਂ, ਤੇ, ਅਤੇ, ਪਰ, ਚਾਹੇ, ਫਿਰ, ਪਰੰਤੂ, ਸਗੋਂ ਆਦਿ ਯੋਜਕਾਂ ਨਾਲ ਜੋੜੇ ਜਾਂਦੇ ਹਨ। ਕਿ ਸੰਯੁਕਤ ਵਾਕ ਵਿੱਚ ਦੋ ਵਾਕ ਹੁੰਦੇ ਹਨ ਜਿਹੜੇ ਆਪਸ ਵਿੱਚ ਪੂਰੇ ਹੁੰਦੇ ਹਨ। ਜਿਵੇਂ ਉਦਾਹਰਨ ਵਜੋਂ ਦੇਖਦੇ ਹਾਂ, ਰਾਹ ਪਿਆ ਜਾਣੀਏ ਵਾਹ ਪਿਆ ਜਾਣੀਏ। ਜੇਕਰ ਆਪਾਂ ਇਕੱਲੇ ਨੂੰ ਪੜ੍ਹੀਏ ਕਿ ਰਾਹ ਪਿਆ ਜਾਣੀਏ, ਠੀਕ ਹੈ, ਤੇ ਇਹ ਵੀ ਆਪਣੇ ਆਪ ਵਿੱਚ ਇੱਕ ਸੁਤੰਤਰ ਹੈਗਾ, ਇਹਦਾ ਵੀ ਕੋਈ ਨਾ ਕੋਈ ਅਰਥ ਨਿਕਲਦਾ ਹੈਗਾ। ਜੇਕਰ ਆਪਾਂ ਇਕੱਲਾ ਪੜ੍ਹੀਏ ਕਿ ਵਾਹ ਪਿਆ ਜਾਣੀਏ ਤਾਂ ਇਸ ਦਾ ਵੀ ਕੋਈ ਨਾ ਕੋਈ ਅਰਥ ਨਿਕਲਦਾ ਹੈਗਾ। ਤਾਂ ਇਹ ਸੁਤੰਤਰ ਹੁੰਦੇ ਹਨ। ਤੇ ਜਾਂ ਹੈਗਾ ਜਿਹੜਾ ਇੱਕ ਯੋਜਕ ਹੈਗਾ, ਇਹਨਾਂ ਜਾਂ ਲਾ ਕੇ ਇਹਨਾਂ ਦੋਨਾਂ ਵਾਕਾਂ ਨੂੰ ਜੋੜਿਆ ਗਿਆ ਹੈਗਾ ਤੇ ਇਹ ਕੀ ਬਣ ਗਿਆ? ਇੱਕ ਸੰਯੁਕਤ ਵਾਕ ਬਣ ਗਿਆ। ਸੰਯੁਕਤ ਵਾਕ ਦੇ ਵਿੱਚ ਦੋ ਵਾਕ ਹੁੰਦੇ ਹਨ, ਪਰ ਇਹ ਦੋਨੇ ਵਾਕ ਜਿਹੜੇ ਆ ਪੂਰੇ ਹੁੰਦੇ ਹਨ। ਅਗਲੀ ਉਦਾਹਰਨ ਦੇਖਦੇ ਹਾਂ। ਹੁਣ ਉਸ ਨੂੰ ਹਾਂ ਕਰਨੀ ਵੀ ਆਉਂਦੀ ਹੈ ਅਤੇ ਨਾ ਕਰਨੀ ਵੀ ਆਉਂਦੀ ਹੈ। ਇਹਦੇ ਵਿੱਚ ਦੋ ਵਾਕ ਆ ਗਏ। ਜਿਉਂਦੀ ਮੱਛੀ ਵਹਿਣ ਦੇ ਵਿਰੁੱਧ ਚੱਲਦੀ ਹੈ, ਪਰ ਮਰੀ ਹੋਈ ਮੱਛੀ ਵਹਿਣ ਦੇ ਨਾਲ ਚੱਲਦੀ ਹੈ। ਤਾਂ ਇਹਦੇ ਵਿੱਚ ਦੋਨੇ ਵਾਕ ਪੂਰੇ ਹਨ ਤੇ ਪਰ ਯੋਜਕ ਲਾ ਕੇ ਵਾਕ ਜੋੜੇ ਗਏ ਹਨ, ਠੀਕ ਹੈ, ਤਾਂ ਇਹ ਸੰਯੁਕਤ ਵਾਕ ਆ ਜਾਂਦੇ ਹਨ। ਅੱਗੇ ਪੜ੍ਹਦੇ ਹਾਂ ਮਿਸ਼ਰਤ ਵਾਕ ਕੀ ਹੁੰਦਾ ਹੈ। ਮਿਸ਼ਰਤ ਵਾਕਾਂ ਦੀ ਬਣਤਰ ਅਸਾਵੀਂ ਹੁੰਦੀ ਹੈ, ਅਸਾਵੀਂ ਮੰਨੀ ਜਾਂਦੀ ਹੈ। ਇਹਦੇ ਵਿੱਚ ਦੋਨੇ ਵਾਕ ਪੂਰੇ ਨਹੀਂ ਹੁੰਦੇ, ਭਾਵ ਇਸ ਦੇ ਵਿਚਲੇ ਜਿਹੜਾ ਉਪਵਾਕ ਬਰਾਬਰਤਾ ਦੇ ਪੱਧਰ ਉੱਤੇ ਨਹੀਂ ਵਿਚਾਰੇ ਜਾਂਦੇ। ਮਿਸ਼ਰਤ ਵਾਕ ਦੀ ਬਣਤਰ ਵਿੱਚ ਇੱਕ ਮੁੱਖ ਉਪਵਾਕ ਤੇ ਇੱਕ ਜਾਂ ਇੱਕ ਤੋਂ ਵਧੇਰੇ ਅਧੀਨ ਵਾਕ ਹੁੰਦੇ ਹਨ। ਮੁੱਖ ਉਪਵਾਕ ਸੁਤੰਤਰ ਤੌਰ ਤੇ ਵਿਚਰਨ ਦੀ ਸਮਰੱਥਾ ਰੱਖਦਾ ਹੈ, ਪਰ ਅਧੀਨ ਉਪਵਾਕ ਸੁਤੰਤਰ ਤੌਰ ਤੇ ਨਹੀਂ ਹੁੰਦਾ।
ਇਹ ਤਾਂ ਕਿਸੇ ਉਪਵਾਕ ਨਾਲ ਆ ਕੇ ਉਸਦੀ ਸਮਰੱਥਾ ਗ੍ਰਹਿਣ ਕਰਦਾ ਹੈ। ਪੰਜਾਬੀ ਭਾਸ਼ਾ ਵਿੱਚ ਅਧੀਨ ਵਾਕ ਯੋਜਕ ਕਿਹੜੇ ਕਿਹੜੇ ਨਾਲ ਜੋੜੇ ਜਾਂਦੇ ਆ? ਕਿਉਂਕਿ, ਜੋ, ਜਿਹੜਾ, ਜਿਸ, ਜਦੋਂ, ਇਹਨਾਂ ਨਾਲ ਜੋੜੇ ਜਾਂਦੇ ਹਨ, ਸ਼ੁਰੂ ਹੁੰਦੇ ਹਨ। ਇਹ ਸਾਰੇ ਅਧੀਨ ਯੋਜਕ ਦੀ ਸ਼੍ਰੇਣੀ ਵਿੱਚ ਸ਼ਾਮਲ ਹੁੰਦੇ ਹਨ। ਤਾਂ ਸੰਯੁਕਤ ਵਾਕ ਦੀ ਉਦਾਹਰਨ ਦੇਖਦੇ ਹਾਂ। ਉਸ ਨੇ ਕਿਹਾ ਕਿ ਅੱਜ ਤੋਂ ਬਾਅਦ ਉਹ ਇਹ ਗਲਤੀ ਦੁਬਾਰਾ ਨਹੀਂ ਕਰੇਗਾ। ਤਾਂ ਜੇਕਰ ਆਪਾਂ ਦੇਖੀਏ ਕਿ ਉਸਨੇ ਕਿਹਾ, ਇਸ ਨੂੰ ਇਕੱਲਾ ਰੱਖ ਲਈਏ ਇੱਕ, ਤਾਂ ਇਹ ਪ੍ਰਸ਼ਨ ਬਣਦਾ ਹੈ ਕਿ ਉਸਨੇ ਕੀ ਕਿਹਾ, ਠੀਕ ਆ। ਤੇ ਆਪਣੇ ਆਪ ਵਿੱਚ ਪੂਰਾ ਨਹੀਂ ਹੁੰਦਾ ਇਹਦੇ ਵਾਕ। ਜੇ ਅੱਜ ਤੋਂ ਬਾਅਦ ਉਹ ਇਹ ਗਲਤੀ ਨਹੀਂ ਕਰੇਗਾ ਤੇ ਇਹ ਵਾਕ ਪੂਰਾ ਬਣਦਾ, ਪਰ ਇਹਦੇ ਵਿੱਚ ਜਿਹੜਾ ਪਹਿਲਾ ਵਾਕ ਉਹ ਪੂਰਾ ਨਹੀਂ ਬਣਦਾ। ਇਹਦੇ ਵਿੱਚ ਕੋਈ ਨਾ ਕੋਈ ਕੁਐਸਚਨ ਪੁੱਛਿਆ ਜਾ ਰਿਹਾ ਹੈਗਾ। ਅਗਲੀ ਉਦਾਹਰਨ ਦੇਣਾ, ਕੁਝ ਵਿਦਿਆਰਥੀ ਅਜਿਹੇ ਵੀ ਹੁੰਦੇ ਹਨ ਜਿਹੜੇ ਯੋਜਕ ਲਾਤਾ ਆਪਣੇ ਅਧਿਆਪਕ ਦਾ ਨਾਂ ਰੋਸ਼ਨ ਕਰ ਦਿੰਦੇ ਹਨ, ਠੀਕ ਆ। ਤਾਂ ਕੁਝ ਵਿਦਿਆਰਥੀ ਅਜਿਹੇ ਵੀ ਹੁੰਦੇ ਹਨ, ਤਾਂ ਇਹ ਆਪਣੇ ਆਪ ਵਿੱਚ ਇੱਕ ਪੂਰਾ ਵਾਕ ਨਹੀਂ ਹੁੰਦੇ ਹਨ। ਕਿਹੜੇ ਵਿਦਿਆਰਥੀ? ਕੁਝ ਵਿਦਿਆਰਥੀ ਅਜਿਹੇ ਹੁੰਦੇ ਹਨ, ਤਾਂ ਇਹਦੇ ਵਿੱਚ ਪ੍ਰਸ਼ਨ ਪੁੱਛਿਆ ਜਾਂਦਾ ਕਿਹੜੇ ਵਿਦਿਆਰਥੀ। ਤਾਂ ਮਿਸ਼ਰਤ ਵਾਕ ਵਿੱਚ ਜਿਹੜੇ ਦੋਨੇ ਵਾਕ ਹੁੰਦੇ ਹਨ ਉਹ ਪੂਰੇ ਨਹੀਂ ਹੁੰਦੇ, ਤਾਂ ਕਰਕੇ ਮਿਸ਼ਰਤ ਵਾਕ ਹੁੰਦਾ। ਸੰਯੁਕਤ ਵਾਕ ਦੇ ਵਿੱਚ ਦੋਨੇ ਜਿਹੜੇ ਹੈਗਾ ਪੂਰੇ ਹੁੰਦੇ ਹਨ, ਉਹਨਾਂ ਦੋਨਾਂ ਦਾ ਅਰਥ ਹੁੰਦਾ ਹੈਗਾ। ਤੇ ਸਧਾਰਨ ਵਾਕ ਦੇ ਵਿੱਚ ਇੱਕ ਹੀ ਵਾਕ ਹੁੰਦਾ ਤੇ ਇੱਕ ਹੀ ਕਿਰਿਆ ਹੁੰਦੀ ਹੈ। ਤਾਂ ਇਹ ਆ ਜਾਂਦੇ ਹੈਗੇ ਨਾ ਬਣਤਰ ਦੇ ਆਧਾਰ ਤੇ ਵਾਕ। ਅੱਗੇ ਆ ਜਾਂਦਾ ਕਾਰਜ ਦੇ ਆਧਾਰ ਤੇ ਵਾਕ ਕਿਹੜੇ ਕਿੰਨੇ ਕਿਸਮ ਦੇ ਹੁੰਦੇ ਹਨ? ਹਾਂ ਵਾਚਕ, ਨਾ ਵਾਚਕ, ਪ੍ਰਸ਼ਨ ਵਾਚਕ ਤੇ ਵਿਸਮੈ ਵਾਚਕ। ਹੁਣ ਵਨ ਬਾਈ ਵਨ ਪੜ੍ਹਦੇ ਆ ਇਹਨਾਂ ਨੂੰ। ਪਹਿਲਾ ਆ ਜਾਂਦਾ ਹਾਂ ਵਾਚਕ ਵਾਕ ਕਿਹੜੇ ਹੁੰਦੇ ਹਨ? ਜਿਸ ਵਾਕ ਵਿੱਚ ਕਿਰਿਆ ਹਾਂ ਵਾਚੀ ਹੋਵੇ ਉਸ ਨੂੰ ਹਾਂ ਵਾਚਕ ਵਾਕ ਆਖਦੇ ਹਨ। ਜਿਵੇਂ ਉਦਾਹਰਨ ਵਿੱਚ ਦੇਖਦੇ ਹਾਂ, ਅਸੀਂ ਆਪਣੇ ਦੇਸ਼ ਨੂੰ ਪਿਆਰ ਕਰਦੇ ਹਾਂ। ਮਤਲਬ ਇਹਦੇ ਵਿੱਚ ਹਾਂ ਵਿੱਚ ਗੱਲ ਕਹੀ ਗਈ ਹੁੰਦੀ ਹੈ। ਜਿੱਥੇ ਹਾਂ ਵਿੱਚ ਗੱਲ ਕਹੀ ਗਈ ਹੋਵੇ ਤਾਂ ਉਹ ਸਾਰੇ ਵਾਕ ਕਿਹੜੇ ਹੁੰਦੇ ਹਨ? ਹਾਂ ਵਾਚੀ ਵਾਕ। ਅਗਲੀ ਉਦਾਹਰਨ ਦੇਖਦੇ ਹਾਂ, ਮਿਹਨਤ ਮਿਹਨਤੀ ਲੋਕ ਸਦਾ ਸੁੱਖ ਪਾਉਂਦੇ ਹਨ। ਮੇਰੇ ਮਾਤਾ ਜੀ ਪੜ੍ਹੇ ਲਿਖੇ ਹਨ। ਮੈਂ ਸਕੂਲ ਦਾ ਕੰਮ ਮੁਕਾ ਲਿਆ ਹੈ। ਤਾਂ ਇਹਨਾਂ ਵਿੱਚ ਹੈ, ਹਨ ਦੀ ਵਰਤੋਂ ਕੀਤੀ ਜਾਂਦੀ ਹੈ। ਇਹ ਸਾਰੇ ਹਾਂ ਵਾਚਕ ਆ ਗਏ। ਅੱਗੇ ਪੜ੍ਹਦੇ ਹਾਂ ਆਪਾਂ ਨਾ ਵਾਚਕ ਕਿਹੜੇ ਹੁੰਦੇ ਹਨ। ਜਿਨ੍ਹਾਂ ਵਾਕਾਂ ਵਿੱਚ ਨਾ, ਨਹੀਂ, ਨਾ ਵਾਚਕ ਤੱਤ ਦੀ ਵਰਤੋਂ ਹੁੰਦੀ ਹੈ, ਜਿਨ੍ਹਾਂ ਵਿੱਚ ਨਾ ਕਹੀ ਗਈ ਹੋਵੇ, ਕਿਸੇ ਕੰਮ ਨੂੰ ਨਾ ਕੀਤੀ ਗਈ, ਉਹ ਸਾਰੇ ਨਾ ਵਾਚਕ ਆ ਜਾਂਦੇ। ਉਦਾਹਰਨ ਵਜੋਂ, ਬੱਚਿਓ ਇੱਧਰ ਨਾ ਆਓ। ਤਾਂ ਬੱਚਿਓ ਇੱਧਰ ਨਾ ਆਓ, ਨਾ ਆਓ ਮਤਲਬ ਨਾ ਵਾਚਕ ਹੈਗਾ। ਇੰਨੀ ਸਰਦੀ ਵਿੱਚ ਨੰਗੇ ਪੈਰ ਨਾ ਤੁਰੋ, ਇਹ ਵੀ ਨਾ ਵਾਚਕ। ਤੂੰ ਅੱਜ ਕੱਲ੍ਹ ਸਮੇਂ ਸਿਰ ਘਰ ਨਹੀਂ ਆਉਂਦਾ। ਮਿਹਨਤੀ ਲੋਕ ਕਦੇ ਹਾਰ ਨਹੀਂ ਮੰਨਦੇ। ਤਾਂ ਇਹ ਸਾਰੇ ਨਾ ਵਾਚਕ ਦੀ ਉਦਾਹਰਨਾਂ ਹਨ।
ਪੇਪਰ ਦੇ ਵਿੱਚ ਤੁਸੀਂ ਹਰ ਇੱਕ ਕਿਸਮ ਦੇ ਨਾਲ ਇੱਕ ਛੋਟੀ ਜਿਹੀ ਉਦਾਹਰਨ ਜ਼ਰੂਰ ਲਿਖਣੀ ਹੈ, ਯਾਦ ਕਰ ਲਿਓ ਸੌਖੀ। ਅੱਗੇ ਆਂਦਾ ਪ੍ਰਸ਼ਨਵਾਚਕ। ਜਿਨ੍ਹਾਂ ਵਾਕਾਂ ਵਿੱਚ ਕੋਈ ਸਵਾਲ ਪ੍ਰਸ਼ਨ ਪੁੱਛਿਆ ਜਾਂਦਾ ਹੈ, ਵਾਕ ਦੇ ਅੰਤ ਵਿੱਚ ਪ੍ਰਸ਼ਨ ਸੂਚਕ ਲੱਗਿਆ, ਭਾਵ ਕੜਛੀ ਜਿਹੀ ਲੱਗੀ ਹੁੰਦੀ ਹੈ, ਤਾਂ ਉਹਨਾਂ ਨੂੰ ਪ੍ਰਸ਼ਨਵਾਚਕ ਆਖਿਆ ਜਾਂਦਾ ਹੈ। ਅਜਿਹੇ ਵਾਕਾਂ ਵਿੱਚ ਆਮ ਤੌਰ ਤੇ ਕੀ, ਕਿਉਂ, ਕਿੱਧਰ, ਕਿੱਥੇ, ਕਿਹੜਾ ਸ਼ਬਦ ਦੀ ਵਰਤੋਂ ਕੀਤੀ ਜਾਂਦੀ ਹੈ। ਉਦਾਹਰਨ ਵਜੋਂ, ਉਹ ਕਿੱਥੇ ਜਾ ਰਿਹਾ ਹੈ ਤੇ ਪ੍ਰਸ਼ਨ ਪੁੱਛਿਆ ਗਿਆ। ਭਾਰਤ ਕਦੋਂ ਆਜ਼ਾਦ ਹੋਇਆ, ਇਹ ਵੀ। ਤੁਹਾਡੇ ਸਕੂਲ ਵਿੱਚ ਕਿੰਨੇ ਬੱਚੇ ਪੜ੍ਹਦੇ ਹਨ? ਉਸ ਦੀ ਸਿਹਤ ਹੁਣ ਕਿਸ ਤਰ੍ਹਾਂ ਹੈ? ਤੇਰੇ ਭਰਾ ਦਾ ਨਾਂ ਕੀ ਹੈ? ਤੇ ਇਹਦੇ ਵਿੱਚ ਕੀ, ਕਿਸ ਨੂੰ, ਕਿੰਨੇ, ਕਦੋਂ ਅਤੇ ਕਿੱਥੇ, ਤਾਂ ਇਹ ਪ੍ਰਸ਼ਨ ਪੁੱਛੇ ਗਏ ਹਨ। ਜਿਨ੍ਹਾਂ ਵਿੱਚ ਇਹ ਸ਼ਬਦ ਵਰਤੇ ਜਾਂਦੇ ਹਨ, ਉਹ ਸਾਰੇ ਪ੍ਰਸ਼ਨਵਾਚਕ ਨਾਮ ਜਿਹੜੇ ਹੁੰਦੇ ਵਾਕ ਹੁੰਦੇ ਹਨ। ਅੱਗੇ ਆ ਜਾਂਦਾ ਵਿਸਮੈਵਾਚਕ। ਵਿਸਮੈ ਦਾ ਹੁੰਦਾ ਹੈਰਾਨੀ। ਇਸ ਵਾਕ ਵਿੱਚ ਹੈਰਾਨੀ ਜਾਂ ਵਿਸਮੈ ਦਾ ਪ੍ਰਗਟਾਵਾ ਹੁੰਦਾ ਹੈ, ਇਸ ਨੂੰ ਵਿਸਮੈਵਾਚਕ ਕਹਿੰਦੇ ਹਨ। ਅਜਿਹੇ ਵਾਕਾਂ ਦੇ ਅੰਤ ਵਿੱਚ ਵਿਸਮੈ ਚਿੰਨ੍ਹ ਦੀ ਵਰਤੋਂ ਕੀਤੀ। ਵਿਸਮੈ ਚਿੰਨ੍ਹ, ਡੰਡੀ ਥੱਲੇ ਬਿੰਦੀ, ਤਾਂ ਇਹ ਜਿਹੜਾ ਚਿੰਨ੍ਹ ਹੁੰਦਾ ਵਿਸਮੈ ਦਾ ਹੁੰਦਾ ਹੈਗਾ, ਹੈਰਾਨੀ ਦਾ ਹੁੰਦਾ ਹੈਗਾ। ਜਿਵੇਂ ਕਿੰਨਾ ਸੁੰਦਰ ਫੁੱਲ ਹੈ, ਤਾਂ ਇਹ ਕੀ ਹੈ? ਹੈਰਾਨੀ ਵਾਲੀ ਗੱਲ ਹੈ ਕਿ ਕਿੰਨਾ ਸੋਹਣਾ ਫੁੱਲ ਹੈਗਾ। ਬੱਲੇ, ਉਹਨੇ ਕਿੰਨੀ ਉੱਚੀ ਛਾਲ ਮਾਰੀ, ਤਾਂ ਇਹ ਵੀ ਇੱਕ ਵਿਸਮੈਵਾਚਕ ਦੀ ਉਦਾਹਰਨ ਹੈਗੀ ਆ। ਹਾਏ ਮੈਂ ਕੀ ਕਰਾਂ, ਤਾਂ ਇਹ ਵੀ ਇੱਕ ਵਿਸਮੈਵਾਚਕ ਦੀ ਉਦਾਹਰਨ ਹੈ। ਤਾਂ ਇੱਥੇ ਇਹ ਗੱਲ ਧਿਆਨਯੋਗ ਹੈ, ਜੇ ਵਿਸਮੈ ਦਾ ਭਾਵ ਇੱਕ ਸ਼ਬਦ ਵਿੱਚ ਪ੍ਰਗਟ ਹੈ ਤਦ ਵਿਸਮੈ ਚਿੰਨ੍ਹ ਉਸ ਸ਼ਬਦ ਤੋਂ ਪਿੱਛੋਂ ਆਉਂਦਾ ਹੈ, ਪਰ ਜੇ ਇਹ ਭਾਵ ਸਾਰੇ ਵਾਕ ਵਿੱਚ ਪ੍ਰਗਟ ਹੈ ਤਦ ਵਿਸਮੈ ਚਿੰਨ੍ਹ ਦੇ ਸਾਰੇ ਵਾਕ ਪਿੱਛੋਂ ਆਉਂਦਾ ਹੈ। ਜਿਵੇਂ ਹਾਏ, ਹਾਏ ਤੋਂ ਬਾਅਦ ਇਹ ਚਿੰਨ੍ਹ ਜਿਹੜਾ ਆ ਗਿਆ, ਤਾਂ ਕਈਆਂ ਦੇ ਵਿੱਚ ਇਹ ਹੈਰਾਨੀ ਵਾਲੀ ਗੱਲ ਪਹਿਲਾਂ ਹੋ ਜੇ ਤਾਂ ਪਹਿਲਾਂ ਆ ਜਾਂਦਾ, ਜੇਕਰ ਸਾਰੀ ਗੱਲ ਹੀ ਹੈਰਾਨੀ ਦੀ ਹੋਵੇ ਤਾਂ ਲਾਸਟ ਦੇ ਵਿੱਚ ਆਉਂਦਾ। ਜਿਵੇਂ ਪਹਿਲੇ ਦੇ ਵਿੱਚ ਸੀਗਾ ਕਿੰਨਾ ਸੁੰਦਰ ਫੁੱਲ ਹੈ, ਤੇ ਸਾਰੀ ਗੱਲ ਹੈਰਾਨੀ ਦੀ ਹੈ, ਤਾਂ ਕਰਕੇ ਸਾਰਿਆਂ ਨਾਲੋਂ ਪਿੱਛੇ ਜਿਹੜਾ ਚਿੰਨ੍ਹ ਵਰਤਿਆ ਗਿਆ ਹੈਗਾ। ਤਾਂ ਅੱਗੇ ਕਈ ਵਾਰੀ ਆ ਜਾਂਦਾ ਹੈਗਾ ਆਗਿਆ ਵਾਚਕ ਨਾਮ ਵੀ ਆ ਜਾਂਦਾ, ਜਿਹਦੇ ਵਿੱਚ ਕੋਈ ਆਗਿਆ ਕੀਤੀ ਗਈ ਹੋਵੇ, ਠੀਕ ਆ, ਤਾਂ ਉਸ ਦੇ ਵਿੱਚ ਕਿਰਪਾ ਜੀ ਆਦਿ ਵਰਡ ਵਰਤੇ ਜਾਂਦੇ ਹਨ, ਉਹਨਾਂ ਨੂੰ ਆਗਿਆਵਾਚਕ ਵੀ ਕਿਹਾ ਜਾਂਦੇ ਹਨ। ਤੇ ਇੱਕ ਆ ਜਾਂਦਾ ਹੈਗਾ ਇੱਛਾਵਾਚਕ ਨਾ ਜਿਹੜਾ ਵਾਕ ਆ ਜਾਂਦਾ, ਉਹਦੇ ਵਿੱਚ ਕੋਈ ਨਾ ਕੋਈ ਇੱਛਾ ਪ੍ਰਗਟ ਕੀਤੀ ਹੁੰਦੀ ਹੈ। ਜਿਵੇਂ ਕਾਸ਼ ਮੈਂ ਅਮੀਰ ਹੁੰਦਾ, ਤਾਂ ਇਹਦੇ ਵਿੱਚ ਕੋਈ ਨਾ ਕੋਈ ਇੱਛਾ ਪ੍ਰਗਟ ਕੀਤੀ ਹੈ, ਇਸ ਨੂੰ ਇੱਛਾਵਾਚਕ ਵਾਕ ਵੀ ਕਿਹਾ ਜਾਂਦਾ ਹੈ। ਤਾਂ ਕਈਆਂ ਦੇ ਵਿੱਚ ਇਹ ਉਦਾਹਰਨਾਂ ਵੀ ਦਿੱਤੀਆਂ ਗਈਆਂ ਹਨ, ਮੋਸਟਲੀ ਪਰ ਚਾਰ ਤਰ੍ਹਾਂ ਦੇ ਹੀ ਹੁੰਦੇ ਹਨ। ਤਾਂ ਇਹ ਸਾਰੇ ਵਾਕ ਦੀਆਂ ਕਿਸਮਾਂ ਸਨ। ਵਾਕ ਕੀ ਹੁੰਦਾ, ਵਾਕ ਦੀਆਂ ਕਿਸਮਾਂ ਕਿਹੜੀਆਂ ਹਨ? ਜੇ ਤੁਹਾਨੂੰ ਸਮਝ ਆ ਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਵੱਧ ਤੋਂ ਵੱਧ ਵੀਡੀਓ ਨੂੰ ਆਪਦੇ ਯਾਰਾਂ ਬੇਲੀਆਂ ਨਾਲ ਸ਼ੇਅਰ ਕਰ ਦਿਆ ਕਰੋ। Thank you.